ਆਪਾਂ ਕੋਈ ਨਹੀਂ, ਇਹ ਲੱਭ ਜਾਣਾ, ਕੋਈ ਨਹੀਂ।
ਐਂ ਕਰਦਾ ਕਰਦਾ ਮੈਂ ਐਂ ਚੱਲ
ਤੂੰ ਕੋਲੇ ਬੈਠੀ ਮਾਮੇ?
ਹਾਂ, ਮੈਂ ਕੁੜੀ ਨਾਲ ਆ ਇਹਦੇ।
ਇਹਦਾ ਜਦੋਂ ਮੂੰਹ ਆ ਢਕਿਆ ਹੋਵੇ, ਉਹ ਤਾਂ ਪਹਿਲਾਂ ਹੀ ਤੁਰ ਪਵੇ ਇਹਨਾਂ ਨੂੰ ਅੱਜ ਕੱਲ੍ਹ।
ਨੀਲੀ ਪੱਗ ਬੰਨੀ ਆ ਉਹਨੇ।
ਇਹਦੀਆਂ ਬਾਲੀਆਂ ਵੀ ਐ ਨੰਗੀਆਂ ਕੀਤੀਆਂ।
ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋ ਉਹਦੀ ਨੰਬਰ ਪਲੇਟ? ਉਹ ਕੌਣ ਗਿਆ ਸੀ?
ਆ ਦੇ ਦੋ ਕੋਈ।
ਉਹਦੇ ਉਹੀ ਆ।
ਦਿਖਣਾ ਨਹੀਂ, ਉਹ ਹੈ ਹੀ ਨਹੀਂ, ਉਹਦੇ ਦਿਖਦੀ ਨਹੀਂ ਨੰਬਰ ਪਲੇਟ।
ਹੁਣ ਤਾਂ ਬਾਬਾ ਟਾਈਮ ਲਾਇਆ ਨਹੀਂ ਗੱਲਾਂ ਕਰਨ ਨੂੰ।
ਪਹਿਲਾਂ ਤਾਂ ਹੋਰ ਉਹ ਗੱਲਾਂ।
ਉਹ ਫਿਰ ਉਹ ਮੈਂ ਅੱਗੇ ਲੰਘ ਗਿਆ ਸੀ ਨਾ, ਅੱਗੇ ਲੰਘਾਤੀ ਸੀ ਨਾ ਪਹਿਲਾਂ, ਉੱਥੇ ਉਹ ਹੋਈ।
ਕੋਈ ਨਾ ਕੋਈ ਨੀ, ਚੱਲੀ ਜਾਣ ਦੋ।
ਓਏ ਹੁਣ ਪਿਆ ਲੋੜੀਆ ਹੋ ਗਿਆ, ਉਹਨੇ ਹੱਥ ਦੇਖੇ।
ਔਰ ਇਹਨੇ ਲਾ ਲਿਆ ਮੂੰਹ ਤੋਂ ਰੁਮਾਲ ਹੁਣ ਸ਼ਕਲ।
ਇਹ ਹੁਣ ਜਾਂਦਾ ਕੋਲ ਨੂੰ, ਇਹ ਨਾਲੇ ਦੇਖਦਾ ਨਾਲੇ।
ਹਾਏ ਮਾਤਾ ਕੀ ਕਰਨ ਲੱਗਿਆ, ਜੱਫਾ ਪਾਉਣ ਲੱਗਿਆ।
ਤੁਸੀਂ ਕੋਲੇ ਖੜੇ ਤੋਂ ਨਹੀਂ ਤੁਸੀਂ ਗਿਆ ਕੋਲੇ ਇੰਨਾ।
ਚੁੱਪ।
ਇਹ ਤਾਂ ਬੀਬੀ ਨੂੰ ਕੋ ਕਹਿੰਦਾ ਹੁੰਦਾ ਜਿਵੇਂ।
ਇਹ ਤਾਂ ਬਹੁਤ ਟਾਈਮ ਗੱਲਾਂ ਮਾਰੀ ਗਏ।
ਉਹੀ ਇਹਨਾਂ ਨੇ ਗੱਲਾਂ ਲਾ ਲਿਆ।
ਗੱਲਾਂ ਚਲਾ ਲਿਆ ਸਰ ਜੀ ਪਹਿਲਾਂ ਉਹਨਾਂ ਨੇ।
ਚਿੱਟੇ
ਇਹ ਦੇਖੀ ਹੁਣ ਲੋਟ ਜਿਹਾ ਹੁੰਦਾ ਬਸ, ਹੁਣ ਦੇਖਦਾ ਵੀ
ਉਹਨੂੰ ਇਹ ਨਾ ਵੀ ਮੈਂ ਉਸ ਦਾ ਢੰਗ ਨਾਲ ਉਹ ਖਿੱਚੂਗਾ ਵੀ ਭੱਜ ਵੀ ਜਾਵਾਂ।
ਭੱਜਣ ਵਾਲਾ ਫਟਾਫਟ, ਜਦੋਂ ਉਹਨੇ ਵੀ ਨੰਗੇ ਕਰ
ਆਪਾਂ ਪੁੱਛਿਆ ਇਹਨਾਂ ਤੋਂ।
ਇਹ ਦੇਖੀ ਹੁਣ, ਇਹ ਆਹ ਦੇਖ, ਜਦੋਂ ਉਹਨੇ ਹੱਥ ਹਟਾ ਲਿਆ ਤੇਰੀ ਮੰਮਾ ਨੇ ਵੀ, ਮੰਮੀ ਨੇ
ਕਿਉਂਕਿ ਉਹ ਪਹਿਲਾਂ ਦੇਖ ਕੇ ਗਏ ਹੋਣਗੇ, ਹੁਣ ਤਾਂ ਮੰਮੀ ਦਾ ਸਿਰ ਢਕਿਆ ਹੋਇਆ ਸੀਗਾ। ਉਹਨਾਂ ਨੂੰ ਪਤਾ ਹੋਵੇ ਹਾਂ।
ਹਾਂ, ਜਦੋਂ ਉਹਨੇ ਹੱਥ ਹਟਾਇਆ ਦੱਸਣ ਲੱਗੀ ਜਦੋਂ ਕਰਦੇ ਆ ਇਹ ਕਾਰੋਬਾਰ ਉਹਨੇ ਕੀਤਾ ਵਾ।